ਕਿਹੜਾ ਨਗਰ ਹੈ ਤੇ ਕਿਹੜੀ ਗੇਮ ਵਿੱਚ ਤੁਸੀਂ ਹਿੱਸਾ ਲੈ ਰਹੇ ਹੋ?
ਪਹਿਲਾਂ ਸਾਰਿਆਂ ਨੂੰ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਮੇਰਾ ਨਾਮ ਹਿੰਮਤ ਸਿੰਘ ਹੈ, ਮੇਰੇ ਪਿਤਾ ਜੀ ਦਾ ਨਾਮ ਸਰਦਾਰ ਮਨਜੀਤ ਸਿੰਘ ਹੈ ਜੀ ਤੇ ਮੇਰਾ ਪਿੰਡ ਕੋਟ ਬੁੱਢਾ ਹੈ ਜੀ। ਤੇ ਸਾਡਾ ਜੋ ਮੈਚ ਸੀ ਉਹ ਕਿੱਕ ਬੋਕਸਿੰਗ ਦਾ ਸੀ, ਜੋ ਕਿ ਵਰਲਡ ਚੈਂਪੀਅਨਸ਼ਿਪ ਦੇ ਬੇਸ ਤੇ ਹੋਇਆ, ਜੋ ਕਿ ਸਿਲੈਕਸ਼ਨ ਸੀ ਉਹਦਾ। ਤੇ ਅਸੀਂ ਪੂਨੇ ਮਹਾਰਾਸ਼ਟਰ ਤੇ ਗਏ ਸੀ, ਜਿੱਥੇ ਕਿ ਮੇਰੇ ਇੱਕ ਗੋਲਡ ਤੇ ਇੱਕ ਸਿਲਵਰ ਮੈਡਲ ਲੱਗਾ ਹੈ।
ਕਿੰਨੀਆਂ ਟੀਮਾਂ ਨੇ ਉੱਥੇ ਜਿਹੜਾ ਭਾਗ ਲਿਆ, ਕਿੰਨੇ ਬੱਚਿਆਂ ਨੇ, ਖਿਡਾਰੀਆਂ ਨੇ ਹਿੱਸਾ ਲਿਆ ਸੀ?
ਉੱਥੇ ਅਠਾਈ ਸਟੇਟਸ ਆਈ ਸੀ ਜਿਨ੍ਹਾਂ ਨਾਲ ਮੇਰਾ ਮੈਚ ਹੋਇਆ ਸੀ। ਉਹ 'ਚ ਜਿਵੇਂ ਮਹਾਰਾਸ਼ਟਰ ਮਹਾਰਾਸ਼ਟਰ ਵਾਲੇ ਸੀ, ਤਾਮਿਲਨਾਡੂ, ਫਿਰ ਤੁਹਾਡੇ ਉੱਤਰਾਖੰਡ, ਝਾਰਖੰਡ, ਇੰਝ ਕਰਕੇ ਬਹੁਤ ਸਾਰੀਆਂ ਸਟੇਟਾਂ ਨਾਲ ਮੇਰੀ ਫਾਈਟਸ ਹੋਈ ਆ ਤੇ ਉਹਨਾਂ ਨਾਲ ਮੈਂ ਕੰਪੀਟੀਸ਼ਨ ਟਫ ਖੇਡ ਕੇ ਤੇ ਮੈਂ ਮੈਡਲ ਜਿੱਤ ਕੇ ਆਇਆ ਜੀ।
ਕਿੰਨੇ ਕੁ ਜੇ- ਚਿਰ ਤੋਂ ਤੁਸੀਂ ਇਸ ਗੇਮ ਨਾਲ ਖੇਡ ਰਹੇ ਜੀ ਤੇ ਕਿਸ ਤਰ੍ਹਾਂ ਇਹ ਗੇਮ ਨਾਲ ਜੁੜੇ ਤੁਸੀਂ?
ਮੈਨੂੰ ਅੱਠ ਤੋਂ ਨੌਂ ਸਾਲ ਹੋ ਗਿਆ ਜੀ ਇਹ ਗੇਮ ਨਾਲ ਜੁੜੇ ਹੋਏ ਤੇ ਮੇਰਾ ਹੁਣ ਵਰਲਡ ਚੈਂਪੀਅਨਸ਼ਿਪ ਦਾ ਸਿਲੈਕਸ਼ਨ ਹੋਇਆ ਜੀ, ਮੇਰਾ ਤੇ ਮੇਰੇ ਵੱਡੇ ਵੀਰ ਜੀ ਦਾ। ਤੇ ਹੁਣ ਜੀ ਸਾਡਾ ਯੂਰਪ ਬੁੱਧਪੈਸਟ ਹੰਗਰੀ ਚ ਵਰਲਡ ਚੈਂਪੀਅਨਸ਼ਿਪ ਆ।
ਇਹ ਕ- ਕਦੋਂ ਜਾਰੀ ਹੈ?
ਇਹ ਸਾਡਾ ਅਗਸਤ ਤੋਂ ਤੇਈ ਅਗਸਤ ਤੋਂ ਇਕੱਤੀ ਫਸਟ ਸਤੰਬਰ ਤੱਕ ਆ।
ਇਹਦੇ ਵਾਸਤੇ ਕੋਚਿੰਗ ਕਿਹੋ ਜਿਹੀ ਚੱਲ ਰਹੀ ਹੈ ਤੁਹਾਡੀ?
ਕੋਚਿੰਗ ਦਾ ਜੀ ਸਾਡੇ ਸਰਦਾਰ ਮਨਜੀਤ ਸਿੰਘ ਜੀ ਜੋ ਸਾਡੇ ਕੋਚ ਨੇ, ਉਹ ਬਹੁਤ ਟਫ ਕਰਾਉਂਦੇ ਨੇ ਮਿਹਨਤ, ਤੇ ਉਸੇ ਮਿਹਨਤ ਨਾਲ, ਉਸੇ ਜਨੂਨ, ਉਸੇ ਲਗਨ ਨਾਲ ਤੇ ਬੇਬੇ ਬਾਪੂ ਦੀਆਂ ਅਸੀਸਾਂ ਨਾਲ ਤੇ ਗੁਰੂ ਮਹਾਰਾਜ ਦੀ ਕਿਰਪਾ ਨਾਲ ਅਸੀਂ ਚਾਹੁੰਦੇ ਹਾਂ ਅਸੀਂ ਇੰਡੀਆ ਨੂੰ, ਆਪਦੇ ਪਿੰਡ ਨੂੰ ਰਿਪਰੈਜ਼ੈਂਟ ਕਰੀਏ ਉੱਥੇ।
ਕੀ ਮੰਗ ਕਰਦੇ ਹੋ ਸਰਕਾਰ ਕੋਲੋਂ ਕਿ ਜਿਹੜਾ ਤੁਹਾਨੂੰ ਤੁਸੀਂ ਇਹ ਉਪਲਬਧੀ, ਜਿਹੜਾ ਇੰਟਰਨੈਸ਼ਨਲ ਗੇਮ ਦੇ ਵਿੱਚ ਹਿੱਸਾ ਲੈਣ ਲਈ ਸ਼ਾਮਲ ਹੋਏ ਜੀ, ਉਹਦੇ ਵਾਸਤੇ ਸਰਕਾਰ ਕੋਲੋਂ ਕਿਹੋ ਜਿਹੀ ਮੰਗ ਕਰਦੇ?
ਜੀ, ਸਰਕਾਰ ਕੋਲੋਂ ਤਾਂ ਇਹੋ ਮੰਗ ਹੈ ਜੀ ਕਿ ਜਿਵੇਂ ਕਿ ਹੁਣ ਸਾਡਾ ਖਰਚਾ ਲੱਗਣਾ ਹੈ ਜੋ ਕਿ ਵਰਲਡ ਚੈਂਪੀਅਨਸ਼ਿਪ ਦਾ ਵਾ, ਘੱਟ ਤੋਂ ਘੱਟ ਸਾਡੇ ਦੋਵਾਂ ਦਾ ਅੱਠ ਤੋਂ ਸੱਤ ਲੱਖ ਖਰਚਾ ਵਾ। ਤੇ ਜੀ ਸਾਡੀ ਜਿਵੇਂ ਕਿੱਟ ਨਹੀਂ ਹੈਗੀ ਪੂਰੀ, ਜੋ ਕਿ ਇਕਵਿਪਮੈਂਟ ਨਹੀਂ ਹੈਗੇ, ਜੇ ਇਕਵਿਪਮੈਂਟ ਨਹੀਂ ਹੋਣਗੇ ਤੇ ਪਰਫਾਰਮੈਂਸ ਨਹੀਂ ਹੋਊਗੀ। ਸੋ ਜੀ ਮੈਂ ਇਹੀ ਅਪੀਲ ਕਰਦਾ ਵਾਂ ਸਰਕਾਰ ਨੂੰ, ਇੱਕ ਸਪੋਰਟ ਦੇਣ ਤੇ ਫਾਈਨੈਂਸ਼ਲੀ ਵੀ ਸਪੋਰਟ ਕਰਨ।
ਇਹਦੇ ਵਿੱਚ ਕੋਈ ਡਾਈਟ ਦਾ ਵੀ ਰੋਲ ਹੁੰਦਾ ਹੈ?
ਹਾਂਜੀ, ਡਾਈਟ ਤੁਹਾਨੂੰ ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਖੁਰਾਕ ਹੋਊਗੀ ਤੇ ਇੱਕ ਸਪੋਰਟਸਮੈਨ ਅੱਗੇ ਵੱਧ ਸਕਦਾ ਹੈ। ਸੋ ਸਪੋਰਟਸਮੈਨ ਲਈ ਖੁਰਾਕ ਤੇ ਮਿਹਨਤ ਬਹੁਤ ਜ਼ਰੂਰੀ ਆ।
ਇਸ ਉਪਲਬਧੀ ਲਈ ਤੁਹਾਨੂੰ ਕਿੰਨਾ ਕੁ ਸੰਘਰਸ਼ ਕਰਨਾ ਪਿਆ?
ਸੰਘਰਸ਼ ਤਾਂ ਜੀ ਬਹੁਤ ਕਰਨਾ ਪਿਆ ਹੈ, ਮਿਹਨਤ ਕੀਤੀ ਅਸੀਂ ਦਿਨ ਰਾਤ ਤੇ ਬਸ ਗੁਰੂ ਮਹਾਰਾਜ ਦੀ ਕਿਰਪਾ ਨਾਲ ਜਿੱਤ ਗਏ ਹਾਂ ਜੀ।
ਕਿਹੜਾ ਨਗਰ ਹੈ, ਕੀ ਕਹਿਣਾ ਚਾਹੁੰਦੇ ਜੀ ਜਿਹੜੀ ਆ ਇਹ ਉਪਲਬਧੀ ਹਾਸਲ ਹੋਈ ਤੁਹਾਨੂੰ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਮੋਹਕਮ ਸਿੰਘ ਜੀ, ਪਿੰਡ ਕੋਟਬੁੱਢਾ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ। ਅ, ਸਾਡਾ ਜੀ ਕਿੱਕ ਬਾਕਸਿੰਗ ਦਾ ਮੈਚ ਹੋਇਆ ਸੀ, ਜੋ ਕਿ ਮੇਰਾ ਮੈਚ ਹੋਇਆ ਸੀ ਸਿਲੀਗੁੜੀ, ਵੈਸਟ ਬੰਗਾਲ। ਉੱਥੇ ਮੇਰਾ ਨੈਸ਼ਨਲ ਕਿੱਕ ਬਾਕਸਿੰਗ ਚੈਂਪੀਅਨਸ਼ਿਪ ਹੋਈ ਸੀ। ਇਹ ਸਾਡੇ ਵਰਲਡ ਗੇਮਸ ਦੇ ਸਿਲੈਕਸ਼ਨ ਤੇ ਬੇਸ ਤੇ ਹੋਇਆ ਸੀ, ਜੋ ਕਿ ਅਗਸਤ ਇੱਕ ਤੋਂ ਬੁਦਾਪੇਸਟ ਹੰਗਰੀ ਵਿੱਚ, ਯੂਰਪ ਵਿੱਚ ਹੈ। ਇਸ ਦੇ ਵਿੱਚ ਮਹਾਰਾਜ ਦੀ ਕਿਰਪਾ ਨਾਲ ਮੇਰਾ ਇੱਕ ਗੋਲਡ ਮੈਡਲ ਤੇ ਇੱਕ ਸਿਲਵਰ ਮੈਡਲ ਲੱਗਿਆ ਹੋਇਆ ਹੈ। ਹਾਂਜੀ,
ਇਹ ਕਿੰਨੇ ਕੁ ਬੱਚਿਆਂ ਦੇ ਵਿੱਚ ਸ਼ਮੂਲੀਅਤ ਕਰ ਰਹੇ, ਕਿੰਨੇ ਕੁ ਹੋਰ ਬੱਚਿਆਂ ਦੀ ਜਿਹੜੀ ਚੋਣ ਹੋਈ ਹੈ ਜਿਹੜਾ ਵਰਲਡ ਕੱਪ ਦੇ ਵਿੱਚ ਖੇਡਣਾ?
ਇਹ ਜੀ ਅਠਾਈ ਸਟੇਟਸ ਹੋਈਆਂ ਨੇ, ਅਠਾਈ ਸਟੇਟਸ ਆਈਆਂ ਸੀ। ਇਹਨਾਂ ਵਿੱਚੋਂ ਜਿਨ੍ਹਾਂ ਜਿਨ੍ਹਾਂ ਬੱਚਿਆਂ ਦੇ ਗੋਲਡ ਮੈਡਲ ਲੱਗੇ ਆ, ਉਹ ਅੱਗੇ ਆਪਦੀ ਸਿਲੈਕਸ਼ਨ ਲਈ ਜਾਣਗੇ। ਜਿਵੇਂ ਕਿ ਹੁਣ ਸਾਡਾ ਫਿਰ ਇੱਕ ਟ੍ਰੇਨਿੰਗ ਕੈਂਪ ਆਵੇਗਾ, ਉਸ ਤੋਂ ਬਾਅਦ ਉਹ ਟ੍ਰੇਨਿੰਗ ਕੈਂਪ ਉਹਨਾਂ ਬੱਚਿਆਂ ਵਾਸਤੇ ਆ ਜੋ ਕਿ ਯੂਰਪ ਜਾਂਦੇ ਆ, ਤੇ ਮਹਾਰਾਜ ਦੀ ਕਿਰਪਾ ਨਾਲ ਉਹਨਾਂ ਵਿੱਚ ਸਾਡੇ ਦੋਵਾਂ ਭਰਾਵਾਂ ਦਾ ਨਾਮ ਵੀ ਹੈ।
ਪੰਜਾਬ ਵਿੱਚ ਹੋਰ ਵੀ ਬੱਚਿਆਂ ਦੀ ਚੋਣ ਹੋਈ ਹੈ?
ਹਾਂਜੀ, ਪੰਜਾਬ ਵਿੱਚ ਹੋਰ ਵੀ ਬੱਚਿਆਂ ਦੀ ਚੋਣ ਹੋਈ ਹੈ, ਪਰ ਇਹ ਇਸ ਤਰ੍ਹਾਂ ਹੈ ਕਿ ਜਿਹੜਾ ਬੱਚਾ ਇੰਟਰਸਟਿਡ ਹੋਵੇਗਾ ਤੇ ਜਿਹਦੇ ਵਿੱਚ ਉਹਨਾਂ ਨੂੰ ਕੁਝ ਲੱਗੇਗਾ ਵੀ ਵੀ ਇਹਨਾਂ ਦੀ ਸਿਲੈਕਸ਼ਨ ਅਸੀਂ ਕਰ ਸਕਦੇ ਹਾਂ। ਜਿਵੇਂ ਮੈਂ ਪਹਿਲਾਂ ਵੀ ਤੁਹਾਨੂੰ ਦੱਸਿਆ ਵੀ ਗੋਲਡ ਮੈਡਲ ਜਿਨ੍ਹਾਂ ਦੇ ਆਏ ਆ।
ਹੋਰ ਬੱਚਿਆਂ ਨੂੰ ਕੀ ਸੰਦੇਸ਼ ਦੇਣਾ ਚਾਹੋਗੇ ਜਿਹੜੇ?
ਬੱਚਿਆਂ ਨੂੰ ਇਹੋ ਸੰਦੇਸ਼ ਦੇਣਾ ਚਾਹੂੰਗਾ ਵੀ ਆਪਣੇ ਮਾਂ ਪਿਓ ਦਾ ਖਿਆਲ ਕਰੋ, ਨਸ਼ਿਆਂ ਤੋਂ ਦੂਰ ਰਹੋ। ਜਿਵੇਂ ਕਿ ਲੋਕ ਕਹਿੰਦੇ ਵੀ ਪੰਜਾਬ ਵਿੱਚ ਬਹੁਤ ਨਸ਼ਾ ਹੈ, ਤੇ ਆਪਾਂ ਉਹਨਾਂ ਨੂੰ ਪ੍ਰੂਫ ਕਰਕੇ ਵਿਖਾਉਣਾ ਵਾ ਵੀ ਪੰਜਾਬ ਦੇ ਵਿੱਚ ਨਸ਼ਾ ਹੈ, ਪਰ ਅਸੀਂ ਉਸ ਤੋਂ ਵਾਂਝੇ ਹਾਂ। ਇਹ ਗੁਰੂਆਂ ਪੀਰਾਂ ਦੀ ਧਰਤੀ ਹੈ। ਧੰਨ ਧੰਨ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਦੇ ਦਰਬਾਰ ਦੇ ਸਾਹਮਣੇ ਖਲੋਤੇ ਹਾਂ। ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ ਕਿਰਪਾ ਕਰਨ ਤੇ ਪੰਜਾਬ ਨੂੰ ਇਸੇ ਤਰ੍ਹਾਂ ਤਰੱਕੀਆਂ ਬਖਸ਼ਣ।
ਛੋਟਾ ਬੋਲਦੇ ਹੋ। ਹਾਂਜੀ, ਕੀ ਨਾ ਆਪਣਾ, ਕੀ ਕਹਿਣਾ ਚਾਹੁੰਦੇ ਬੱਚਿਆਂ ਦੀ ਉਪਲਬਧੀ ਤੇ?
ਮੇਰਾ ਨਾਂ ਜੀ ਸ਼ੇਰ ਸਿੰਘ, ਸਰਪੰਚ ਪਿੰਡ ਕੋਟਬੁੱਢਾ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ ਦੇ ਰਹਿਣ ਵਾਲਾ ਹੈ। ਇਹ ਜਿਹੜੇ ਬੱਚੇ ਦੋਵੇਂ ਆ, ਇਹ ਮੋਹਕਮ ਸਿੰਘ ਤੇ ਹਿੰਮਤ ਸਿੰਘ, ਸਰਦਾਰ ਮਨਜੀਤ ਸਿੰਘ ਦੇ ਲੜਕੇ, ਇਹਨਾਂ ਨੇ ਬਹੁਤ ਵੱਡੀਆਂ ਪ੍ਰਾਪਤੀਆਂ ਜਿਹੜੀਆਂ ਕੀਤੀਆਂ ਨੇ। ਅੱਜ ਇੰਡੀਆ ਲੈਵਲ ਤੇ ਇਹ ਜਿੱਤ ਕੇ ਜਿਹੜੇ ਆਏ ਆ ਤੇ ਸਾਨੂੰ ਬੜੀ ਖੁਸ਼ੀ ਆ। ਸਾਡਾ ਪਿੰਡ ਜਿਹੜਾ ਹੈ ਇਹ ਬੜਾ ਇੱਕ ਨੌ ਨਾਂ ਦੇ ਵਿੱਚ ਵਸਾ ਅੱਗੇ ਵਧਿਆ ਹੈ। ਭਾਵੇਂ ਇੱਥੇ ਸਾਡੇ ਸੰਘਰਸ਼ ਦੇ ਵਿੱਚ ਵੀ ਬੜਾ ਪਿੰਡ ਦਾ ਨਾਮ, ਬਾਬਾ ਦਸੰਦਾ ਸਿੰਘ ਸਾਡੇ ਨਗਰ ਦੇ ਸ਼ਹੀਦ ਹੋਏ ਨੇ ਤੇ ਇੱਥੇ ਛੇਵੇਂ ਪਾਤਸ਼ਾਹ ਦੀ ਬੜੀ ਅਪਾਰ ਕਿਰਪਾ ਹੈ। ਪਰ ਇਹ ਗਰੀਬ ਪਰਿਵਾਰ ਹੋਣ ਕਰਕੇ ਇਹਨਾਂ ਦੇ ਕੋਲੋਂ ਇੰਨੀ ਹਿੰਮਤ ਨਹੀਂ ਸੀ ਹੋ ਸਕਦੀ, ਇੰਨੀ ਇਹ ਸੰਘਰਸ਼ ਨਹੀਂ ਕੀਤਾ ਜਾ ਸਕਦਾ। ਕਈ ਵਾਰ ਜਦੋਂ ਮਾਇਕ ਸਹਾਇਤਾ ਪੈਸੇ ਨਾਲ ਹੋਣ ਤੇ ਬੰਦਾ ਦਿਲ ਛੱਡ ਜਾਂਦਾ ਹੈ, ਪਰ ਇਹਨਾਂ ਨੇ ਸਾਰਿਆਂ ਨੇ ਸਾਡੇ ਨਗਰ ਨਾਲ ਸਹਿਯੋਗ ਰੱਖਿਆ। ਚੰਗੇ ਚੰਗੇ ਬੰਦਿਆਂ ਤੋਂ ਵੀ ਇਹਨਾਂ ਦੀ ਮਦਦ ਜਿੰਨੀ ਕਰਾਉਂਦੇ ਰਹੇ। ਪਰ ਸਰਕਾਰ ਦੇ ਤੌਰ ਤੇ ਅਸੀਂ ਬੜੇ ਬੜੇ ਮੰਤਰੀਆਂ ਕੋਲ, ਮੰਤਰੀਆਂ ਬੰਦਿਆਂ ਦੇ ਕੋਲ ਮੱਥੇ ਜਾ ਕੇ ਮਿਲਾਉਂਦੇ ਰਹੇ, ਪਰ ਸਰਕਾਰ ਆਪਦੇ ਵੱਲੋਂ ਇਹਨਾਂ ਨੂੰ ਕੋਈ ਸਹੂਲਤ ਨਹੀਂ ਦੇ ਸਕੀ। ਕੋ ਕੁਦਰਤ ਦੀ ਖੇਡ ਆ, ਪਰ ਜਦੋਂ ਰਾਮ ਵਧਾਵੇ ਸੋ ਵਧੇ, ਬਲ ਕਰ ਵਧੇ ਨਾ ਕੋਈ। ਜਦੋਂ ਪਰਮੇਸ਼ਰ ਵੱਲ ਹੋਵੇ ਉਦੋਂ ਫਿਰ ਕੋਈ ਗੱਲ ਦੀ ਕਮੀ ਨਹੀਂ ਹੁੰਦੀ। ਤੇ ਮੈਂ ਇਹਨਾਂ ਲਫ਼ਜ਼ਾਂ ਨਾਲ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਦਾ, ਬਾਬੇ ਬਿਧੀ ਚੰਦ ਦੇ ਘਰ ਦਾ ਸਤਿਕਾਰ ਕਰਦਾ। ਇਹਨਾਂ ਬੱਚਿਆਂ ਦੇ ਵਾਸਤੇ ਮਹਾਰਾਜ ਸੱਚੇ ਪਾਤਸ਼ਾਹ ਸਾਡੀ ਅਰਦਾਸ ਬੇਨਤੀ ਆ ਕਿ ਮਹਾਰਾਜ ਸੱਚੇ ਪਾਤਸ਼ਾਹ ਹਿੰਮਤੇ ਮਰਦ ਮਰਦੇ ਖੁਦਾ ਬਣਾ ਕੇ ਰੱਖਿਓ ਇਹਨਾਂ ਨੂੰ ਆਪਣੇ ਚਰਨਾਂ ਨਾਲ ਜੋੜ ਕੇ। ਜਿਹੜੀਆਂ ਇੱਕ ਮੈਂ ਗੱਲ ਕਰਨੀ ਥੋੜ੍ਹੀ ਜਿਹੀ ਭੁੱਲ ਚੱਲਿਆ ਸਾਂ ਕਿ ਇਹਨਾਂ ਨੂੰ ਇਹਨਾਂ ਜਦੋਂ ਅਸੀਂ ਯੂਨੀਵਰਸਿਟੀ ਦੇ ਵਿੱਚ ਆਪਣੇ ਅੰਮ੍ਰਿਤਸਰ ਪਾਇਆ ਸਰਕਾਰੀ ਤੌਰ ਤੇ, ਇਹਨਾਂ ਦੇ ਕੋਚ ਵੀ ਆਏ ਤੇ ਉੱਥੇ ਮੁੜ ਕੇ ਜਾ ਕੇ ਉਹਨਾਂ ਨੇ ਸ਼ਰਤ ਰੱਖੀ ਕਿ ਤੁਸੀਂ ਕੇਸ ਕਟਾ ਲਓ ਤੇ ਅਸੀਂ ਜੋ ਵੀ ਤੁਹਾਡਾ ਇੱਥੇ ਤੁਹਾਡੀ ਸਹਾਇਤਾ ਉਹ ਵੱਧ ਤੋਂ ਵੱਧ ਕਰਾਂਗੇ। ਤੇ ਇਹਨਾਂ ਬੱਚਿਆਂ ਨੇ ਉੱਥੇ ਆਪਣੇ ਗੁਰੂ ਸਿੱਖੀ ਨੂੰ ਬਹਾਲ ਰੱਖਿਆ। ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਦੇ ਆਖਿਆ ਵੀ ਅਸੀਂ ਸਿੱਖੀ ਨਹੀਂ ਛੱਡ ਸਕਦੇ, ਹੋਰ ਭਾਵੇਂ ਸਾਡੇ ਨੂੰ ਕੋਈ ਪ੍ਰਾਪਤੀ ਵੀ ਨਾ ਹੋਵੇ। ਪਰ ਅੱਜ ਉਹ ਸਿੱਖੀ ਨੂੰ ਜੇ ਇਹਨਾਂ ਬਹਾਲ ਰੱਖਿਆ, ਅੱਜ ਉਹ ਉਦੋਂ ਪਹਿਲਾਂ ਦੀ ਗੱਲ ਸੀ, ਪਰ ਅੱਜ ਇੰਡੀਆ ਲੈਵਲ ਤੇ ਉੱਤੇ ਇਹ ਜਿੱਤ ਕੇ ਆਏ ਆ ਤੇ ਹੁਣ ਵਰਲਡ ਲੈਵਲ ਦੇ ਉੱਤੇ ਤੇ ਇਹਨਾਂ ਦੀ ਤਿਆਰੀ ਹੋ ਚੁੱਕੀ ਆ। ਵਰਲਡ ਲੈਵਲ ਦੇ ਵਿੱਚ ਵੀ ਮਹਾਰਾਜ ਸੱਚੇ ਪਾਤਸ਼ਾਹ ਇਹਨਾਂ ਨੂੰ ਬਖਸ਼ਿਸ਼ਾਂ ਕਰੇ ਤੇ ਇਸ ਤਰ੍ਹਾਂ ਆਪਣੇ ਮਾਂ ਪਿਓ ਦਾ ਤੇ ਸਾਡੇ ਪਿੰਡ ਦਾ ਨਾਂ ਜਿਹੜਾ ਰੋਸ਼ਨ ਕਰੇ। ਹੋਈਆਂ ਭੁੱਲਾਂ ਚੁੱਕਾਂ ਦੀ ਮਾਫੀ ਆ। ਮਹਾਰਾਜ ਚੜ੍ਹਦੀ ਕਲਾ ਰੱਖੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਵਾਹਿਗੁਰੂ ਜੀ।